ਤੁग्गा ਗੁਰਪ੍ਰੀਤ ਦਾ ਲਿਖਿਆ ਹੋਇਆ ਨਾਵਲ 40 ਦਿਨ ਦਿਨ 14ਵਾਂ ਕਾਮਯਾਬੀ ਦੇ ਰੋਖ ਨੂੰ ਜਵਾਨ ਹੋਣ ਲਈ ਸਿੱਦਤ ਦੀ ਤੋਂ ਸਿਰੜ ਦਾ ਪਾਣੀ ਅਤੇ ਸਮਝ ਦੇ ਸਹਾਰੇ ਦੀ ਲੋੜ ਹੁੰਦੀ ਹੈ ਜਿੱਤੇ ਦੀ ਪੌੜੀ ਹਾਰ ਦੇ ਪੌਂਡੇ ਤੋਂ ਸ਼ੁਰੂ ਹੁੰਦੀ ਹੈ ਪੀੜ ਤੋਂ ਪ੍ਰਾਪਤੀ ਤੱਕ ਦਾ ਸਫ਼ਰ ਸਿਰਫ ਪੈਰਾਂ ਨੂੰ ਯਾਦ ਰਹਿੰਦਾ ਹੈ ਇੱਕ ਛੋਟੇ ਜਿਹੇ ਕਸਬੇ ਦੇ ਬਾਹਰ ਹਿੰਦੀ ਵਿੱਚ ਲਿਖਿਆ ਸੰਗਰੀਆਂ ਪੜ ਕੇ ਕੇਸਰ ਨੂੰ ਲੱਗਾ ਕਿ ਪੰਜਾਬ ਦੀ ਹੱਦ ਖਤਮ ਹੋ ਗਈ ਹੈ। ਰਸਤੇ 'ਚ ਅੱਜ ਸਵੇਰੇ-ਸਵੇਰੇ ਹੀ ਕਾਫੀ ਆਵਾਜਾਈ ਸੀ ਲੋਕ ਪੈਦਲ ਕੱਢਿਆਂ ਤੇ ਬੋਤਿਆਂ ਦੇ ਨੇੜੇ ਦੇ ਸ਼ਹਿਰ ਵੱਲ ਜਾ ਰਹੇ ਸਨ। ਸ਼ਹਿਰ ਦੇ ਬਾਹਰ ਇੱਕ ਆਦਮੀ ਰਾਹ ਦੇ ਕੰਢੇ ਚਾਦਰ ਵਿਛਾ ਕੇ ਬੈਠਾ ਸੀ। ਉਸ ਨੇ ਆਪਣੇ ਆਲੇ-ਦੁਆਲੇ ਕੁਝ ਲਾਲ ਜਿਹੇ ਦਵਾਲੀਆਂ ਪੱਤਰਿਆਂ ਰੱਖਣਾ ਹੋਗਾ ਸਨ। ਕੇਸਰ ਉਸ ਆਦਮੀ ਦੇ ਆਲੇ-ਦੁਆਲੇ ਲੋਕਾਂ ਦੀ ਝਰਮਟ ਨੂੰ ਵੇਖ ਕੇ ਰੁਕ ਗਿਆ। ਪੱਤਰਿਆਂ ਵਾਲਾ ਆਦਮੀ ਕਿਸੇ ਦੇ ਹੱਥ ਵੇਖ ਰਿਆ ਸੀ। ਦੋ ਤਿੰਨ ਬੰਦੇ ਉਸ ਦੇ ਸਾਹਮਣੇ ਬੈਠੇ ਸਨ ਅਤੇ ਬਾਕੀ ਖੜੇ ਸਨ ਉਹ ਸ਼ਾਇਦ ਆਪਣੀ ਵਾਰੀ ਦੀ ਉਡੀਕ ਕਰ ਰਹੇ ਸਨ ਫਕੀਰ ਨੇ ਮੁਸਕਰਾਉਂਦਿਆਂ ਕੇਸਰ ਨੂੰ ਤੁਰਨ ਦਾ ਇਸ਼ਾਰਾ ਕੀਤਾ ਕੇਸਰ ਦੌੜ ਕੇ ਫਕੀਰ ਦੇ ਨਾਲ ਆਰ ਆਇਆ ਸਾਈ ਜੀ ਤੁਸੀਂ ਹੱਥਾਂ ਦੀ ਗੱਲ ਕੀਰਾਂ 'ਚ ਵਿਸ਼ਵਾਸ ਰੱਖਦੇ ਹੋ ਕੇਸਰ ਨੇ ਫਕੀਰ ਨੂੰ ਕਿਸਮਤ ਬਾਰੇ ਪੁੱਛਿਆ ਜਵਾਨਾ ਕਿਸਮਤ ਤਾਂ ਉਹਨਾਂ ਦੀ ਵੀ ਹੁੰਦੀ ਹੈ ਜਿਨ੍ਹਾਂ ਦੇ ਹੱਥ ਨਹੀਂ ਹੁੰਦੇ ਪਰ ਕਿਸਮਤ ਸਾਥ ਹਮੇਸ਼ਾ ਮਿਹਨਤ ਕਰਨ ਵਾਲਿਆਂ ਦਾ ਹੀ ਦਿੰਦੀ ਹੈ ਤੁਰਦੇ ਪੈਰਾਂ ਨੂੰ ਕਿਸਮਤ ਹਰ ਮੋੜ ਤੇ ਆ ਟੱਕਰਦੀ ਹੈ ਫਕੀਰ ਨੇ ਸਮਝਾਇਆ ਕਿਸਮਤ ਲਕੀਰਾਂ 'ਚ ਨਹੀਂ ਹੱਥਾਂ ਦੀ ਹਰਕਤ 'ਚ ਹੈ ਸ਼ੋਹਰਤ ਕੋਸ਼ਿਸ਼ 'ਚ ਨਹੀਂ ਇਹ ਰੱਬ ਦੀ ਵਰਕਤ 'ਚ ਹੈ ਫਕੀਰ ਨੇ ਗੱਲ ਜਾਰੀ ਰੱਖਦਿਆਂ ਕਿਹਾ ਇੱਕ ਪੁਰਾਣੀ ਕਥਾ ਹੈ ਕਿ ਸ਼ਿਵ ਤੇ ਪਾਰਵਤੀ ਇੱਕ ਵਾਰ ਦੇਵ ਲੋਕ 'ਚ ਬੈਠੇ ਧਰਤੀ ਤੇ ਲੋਕਾਂ ਨੂੰ ਵੇਖ ਰਹੇ ਸਨ ਪਾਰਵਤੀ ਦਾ ਧਿਆਨ ਘਰ ਨੂੰ ਮੋੜ ਰਹੇ ਇੱਕ ਗਰੀਬ ਭਿਖਾਰੀ ਤੇ ਪਿਆ ਜਿਸ ਦਾ ਖਾਲੀ ਕਟੋਰਾ ਦਿਸ ਰਿਹਾ ਸੀ ਉਸ ਨੂੰ ਅੱਜ ਕੋਈ ਖੈਰ ਤਾਂ ਨਹੀਂ ਸੀ ਮਿਲੀ ਪਾਰਵਤੀ ਨੂੰ ਬਹੁਤ ਤਰਸ ਆਇਆ ਉਸ ਨੇ ਇਸ ਭਖਾਰੀ ਨੂੰ ਥੋੜਾ ਸੋਨਾ ਦੇਣ ਲਈ ਸ਼ਿਵ ਜੀ ਨੂੰ ਕਿਹਾ ਤਾਂ ਕਿ ਉਸ ਦੀ ਗਰੀਬੀ ਖਤਮ ਹੋ ਜਾਵੇ ਸ਼ਿਵ ਜੀ ਨੇ ਕਿਹਾ ਇਹ ਭਖਾਰੀ ਅਜੇ ਮੇਰੇਆਂ ਦਾਤਾਂ ਦਾ ਬਾਤਰ ਨਹੀਂ ਬਣਿਆ ਪਰ ਪਾਰਵਤੀ ਦਾ ਜਿਆਦਾ ਜ਼ੋਰ ਪਾਉਣ ਤੇ ਉਸ ਨੇ ਇੱਕ ਸੋਨੇ ਦੀ थैਲੀ ਭਖਾਰੀ ਦੇ ਰਸਤੇ ਵਿੱਚ ਸੁੱਟ ਦਿੱਤੀ ਭੋਖਾ ਤੇ ਉਦਾਸ ਫਕੀਰੀ ਨੀਮੀ ਪਾਈ ਤੁਰਿਆ ਆ ਰਿਹਾ ਸੀ ਉਸ ਨੂੰ ਰਸਤੇ ਵਿੱਚ ਪਿਆ ਕੁਝ ਦਿਸਿਆ ਫਕੀਰੀ ਨੇ ਉਹ ਸੋਹਣੀ ਦੀ ਥੈਲੀ ਪੈਰ ਨਾਲ ਰਸਤੇ ਦੇ ਨਾਲ ਦੀ ਖਾਈ ਵਿੱਚ ਸੁੱਟ ਦਿੱਤੀ ਤੇ ਬੋਲਿਆ ਲੋਕ ਵੀ ਬੜੇ ਮੂਰਖ ਨੇ ਕਿਸੇ ਨੇ ਸਾਰਾ ਦਿਨ ਇਹ ਪੱਥਰ ਵੀ ਨਹੀਂ ਹਟਾਇਆ ਰਾਜ ਫਕੀਰ ਨੇ ਖੁੱਲੇ ਆਕਾਸ਼ ਵੱਲ ਵੇਖਦਿਆਂ ਕਿਹਾ ਪ੍ਰਮਾਤਮਾ ਦਿੰਦਾ ਵੀ ਉਸ ਨੂੰ ਹੀ ਹੈ ਜੋ ਉਸ ਦੀਆਂ ਦਾਤਾਂ ਨੂੰ ਲੈਣ ਦੇ ਕਾਬਲ ਹੁੰਦਾ ਹੈ ਸੂਰਜ ਛੁੱਪਦਿਆਂ ਹੀ ਹੌਲੀ-ਹੌਲੀ ਹਵਾ ਰੁਕਮਣੀ ਸ਼ੁਰੂ ਹੋ ਗਈ ਸੀ ਇਸ ਇਲਾਕੇ ਵਿੱਚ ਦਿਨ ਗਰਮ ਤੇ ਰਾਤਾਂ ਠੰਡੀਆਂ ਹੋ ਜਾਂਦੀਆਂ ਸਨ ਅੱਜ ਰਾਤ ਦਾ ਡੇਰਾ ਫਕੀਰ ਤੇ ਕੇਸਰ ਨੇ ਇੱਕ ਪੀਪਲ ਦੇ ਦਰਖਤ ਥੱਲੇ ਬਣੇ ਥੜੇ ਤੇ ਲਾਇਆ ਆਥਨੂ ਦਰਖਤ ਥੱਲੇ ਲੰਬਾ ਪਿਆ ਕੇਸਰ ਪੀਪਲ ਦੇ ਰੁੱਖ ਵਿੱਚ ਬਣੇ ਕਾਲ ਨੇ ਵੱਲ ਵੇਖਣ ਲੱਗਾ ਇੱਕ ਪੰਛੀ ਆਪਣੇ ਬੋਟਾਂ ਦੇ ਮੂੰਹ ਵਿੱਚ ਲਿਆ ਲਿਆ ਕੇ ਦਾਣੇ ਪਾ ਰਿਹਾ ਸੀ ਬੋਟਾਂ ਨੇ ਖੁਸ਼ੀ ਵਿੱਚ ਚੀਂਚੀਂਗਾੜਾ ਪਾਇਆ ਹੋਇਆ ਸੀ ਮਮਤਾ ਦਾ ਇਹ ਨਿਚਾਰਾ ਵੇਖ ਕੇ ਕੇਸਰ ਨੂੰ ਆਪਣੀ ਮਾਂ ਯਾਦ ਆ ਗਈ ਉਸ ਨੂੰ ਆਪਣੀ ਮਾਂ ਦੀਆਂ ਤੇ ਤਕਲੀਫਾਂ ਭਰੀ ਜ਼ਿੰਦਗੀ ਬਾਰੇ ਸੋਚਦਿਆਂ ਉਸ ਦੀ ਕਹਾਣੀ ਦੁਨੀਆ ਦੀ ਹਰ ਮਾਂ ਦੀ ਕਹਾਣੀ ਵਰਗੀ ਲੱਗੀ ਮੇਰੀ ਮਾਂ ਵੀ ਕਿਸੇ ਦੀ ਦਿੱਤੀ ਸੀ ਤੇ ਘਰ ਦੀ ਸੋਣ ਪਰੀ ਸੀ ਫਿਰ ਬਣੀ ਉਹ ਭੈਣ ਵੀਰ ਦੀ ਖੇਢੀ ਕਿੱਕਲੀ ਕਲੀਰ ਦੀ ਬਾਬਲ ਦੀ ਤਉ ਪੱਗ ਸੀ ਬਸ ਉਹ ਹੀ ਉਹਦਾ ਰੱਬ ਸੀ ਫਿਰ ਵਿਆਹੀ ਜਾਮਾ ਨਾਲ ਸੀ ਤੇ ਮੁੱਕੀ ਘਰ ਨੂੰ ਸੰਭਾਲਦੀ ਸੂਟ ਪੇਕਿਆਂ ਦਾ ਆ ਗਿਆ ਤੇ ਸਭ ਨੂੰ ਰਵਾ ਗਿਆ ਇੱਕ ਯੁੱਗ ਨੂੰ ਮੁਕਾ ਗਿਆ ਮਾਂ ਨੂੰ ਯਾਦ ਕਰਦਿਆਂ ਕੱਦਿਆਂ ਕੇਸਰ ਦੀਆਂ ਅੱਖਾਂ ਨੰਮ ਤੇ ਨੀਂਦ ਨਾਲ ਬੋਝਲ ਹੋ ਲੱਗੀਆਂ ਅੱਧੀ ਰਾਤ ਨੂੰ ਉਹ ਤ੍ਰਿਪਕ ਕੇ ਗੂੜੀ ਨੀਂ ਝੂਠਿਆ ਇੱਕ ਇਹੋ ਜਿਹਾ ਸੁਪਨਾ ਸੀ ਸੁਪਨੇ ਵਿੱਚ ਉਹ ਆਪਣੀ ਮਾਂ ਦੇ 발ਦੇ ਸੇਵੇ ਕੋਲ ਬੈਠਾ ਸੀ ਅੰਗੇਠੇ ਨੂੰ ਉਸ ਨੇ ਪੁੱਬਲ 발ਦਿਆਂ ਵੇਖਿਆ ਤੇ ਫਿਰ ਠੰਡੀ ਰਾਖ ਵੰਦਿਆ ਰਾਖ ਨੂੰ ਪਬੂਟੀ ਵਾਂ ਪਿੰਡੇ ਤੇ ਮਲ ਉਹ ਜੋਗੀ ਹੋ ਗਿਆ ਤੇ ਮਾਂ ਦੇ ਨਾਂ ਦਾ ਇੱਕ ਕੋਕਾ ਉਸ ਦੇ ਦਿਲ ਅੰਦਰ ਗੂੰਜਣ ਲੱਗ ਪਿਆ ਕੇਸਰ ਨੂੰ ਯਾਦ ਆਇਆ ਕਿ ਕਿਵੇਂ ਮਾਂ ਹਰ ਵੇਲੇ ਇੱਕ ਗੁੜ ਦੀ ਰੋੜੀ ਆਪਣੀ ਚੁੰਨੀ ਦੇ ਲਾੜ ਨਾਲ ਬੰਨੀ ਰੱਖਦੀ ਸੀ ਜਦੋਂ ਵੀ ਉਹ ਖੇਡਦਾ ਖੇਡਦਾ ਦੌੜ ਕੇ ਮਾਂ ਦੀ ਗੋਦੀ ਵਿਚ ਆ ਡੇਕਦਾ ਤਾਂ ਉਹ ਗੰਠ ਖੋਲ ਕੇ ਗੁੜ ਦੀ ਰੋੜੀ ਤੋੜ ਕੇ ਉਸ ਦੇ ਮੂੰਹ ਵਿੱਚ ਪਾ ਦਿੰਦੀ ਸੋਚਦਿਆਂ ਕੇਸਰ ਦਾ ਮੂੰਹ ਮਠਿਆਸ ਨਾਲ ਭਰ ਗਿਆ ਉਸ ਦਾ ਦਿਲ ਹੁਣ ਦੁਬਾਰਾ ਸੌਣ ਨੂੰ ਨਹੀਂ ਸੀ ਕਰ ਰਿਹਾ ਧੰਨਵਾਦ ਜੀ